ਹਾਂਜੀ ਕਿਸਾਨ ਵੀਰੋ, ਇਹ ਹੈਗੀਆਂ ਜੀ ਆਪਣੀਆਂ Supreme 110 ਵੈਰਾਈਟੀ ਤੇ PR 131 variety, ਜਿਹੜੇ ਕਿ ਇਸ ਵਾਰ ਆਪਣੇ ਪੰਜਾਬ ਦੇ ਵਿੱਚ ਕਾਫੀ ਵੱਡੇ ਰਕਬੇ ਵਿੱਚ PR 131 variety ਵੀ ਲੱਗੀ ਹੈ ਤੇ Supreme 110 ਵੈਰਾਈਟੀ ਵੀ ਆਪਣੇ ਕਾਫੀ ਰਕਬੇ ਵਿੱਚ ਲੱਗੀ ਹੈ। ਤੇ ਜਿਹੜੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇਹਨਾਂ ਦੇ ਜਿਹੜੇ ਇੱਕ ਮੁੰਜਰ ਦੇ ਵਿੱਚ ਦਾਣਿਆਂ ਦੀ ਸੰਖਿਆ, ਕਿਉਂਕਿ ਵੱਖ-ਵੱਖ ਜਿਹੜੇ ਆਪਣੇ ਦਾਣਿਆਂ ਦਾ ਜਿਹੜਾ ਵਜ਼ਨ ਹੈ, ਵੱਖ-ਵੱਖ ਬੀਜ ਦੇ ਹਿਸਾਬ ਦੇ ਨਾਲ ਜਿਹੜਾ ਉਹਦਾ ਗ੍ਰੇਨ weight ਹੁੰਦਾ, ਵੱਖ-ਵੱਖ ਹੁੰਦਾ। ਤੇ ਇਹਨਾਂ ਜਿਹੜੇ ਆਪਣੇ ਦਾਣਿਆਂ ਦੀ ਸੰਖਿਆ ਇੱਕ ਮੁੰਜਰ ਦੇ ਵਿੱਚ ਕਿੰਨੀ ਹੈ। ਤੇ ਬਾਕੀ ਇਹ ਜਿਹੜੀ ਆਪਣੀ Supreme 110 ਵੈਰਾਈਟੀ ਹੈ, 135 ਤੋਂ 140 ਦਿਨ ਆਪਾਂ ਮੰਨ ਕੇ ਚੱਲਦੇ ਹਾਂ ਕਿ ਵੈਰਾਈਟੀ ਸਮਾਂ ਲੈਂਦੀ ਹੈ। ਤੇ ਇਹ ਵੈਰਾਈਟੀ ਜਿਹੜੀ ਆਪਣੀਆਂ ਭਾਰੀਆਂ ਜ਼ਮੀਨਾਂ ਦੇ ਵਿੱਚ ਤਕਰੀਬਨ ਹੀ 145 ਦਿਨ ਦੇ ਲਗਭਗ ਸਮਾਂ ਲੈ ਜਾਂਦੀਆਂ ਨੇ ਜਿਹੜੀਆਂ ਭਾਰੀ ਜ਼ਮੀਨਾਂ ਦੇ ਵਿੱਚ, ਕਿਉਂਕਿ ਉਸ ਦੀ ਜਿਹੜੀ ਜ਼ਮੀਨ ਤਸੀਰ ਠੰਡੀ ਹੁੰਦੀ ਹੈ। ਤੇ ਜਿਹੜੀ ਆਪਾਂ ਇਹ ਵੈਰਾਈਟੀ 15 ਜੂਨ ਨੂੰ ਲਗਾਈ ਸੀ Supreme 110 ਵੈਰਾਈਟੀ, ਤੇ ਤਕਰੀਬਨ ਹੀ ਅਜੇ 4-5 ਦਿਨ ਤੱਕ ਆਪਾਂ ਇਸ ਦੀ ਵਾਢੀ ਕਰਨੀ ਹੈ। ਅੱਜ 138 40 ਦਿਨ ਦੀ ਹੋ ਚੁੱਕੀ ਹੈ। 14-15 ਜੂਨ ਨੂੰ ਇਸ ਦੀ ਆਪਾਂ ਲਵਾਈ ਕੀਤੀ ਸੀ Supreme 110 ਵੈਰਾਈਟੀ ਦੀ। ਤੇ ਜਿਹੜੀ PR 131 ਵੈਰਾਈਟੀ ਵੀ ਬਹੁਤ ਵਧੀਆ ਹੈ, ਇਹਦੇ ਵਿੱਚ ਦਾਣਿਆਂ ਦੇ ਜਿਹੜੇ ਆਪਣੇ ਦਾਣਿਆਂ ਦੀ ਕੁਆਲਿਟੀ ਵੀ ਵਧੀਆ, ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ। ਤੇ ਜਿਹੜੇ ਇਹਦੇ ਆਪਣੇ ਇੱਕ ਮੁੰਜਰ ਦੇ ਵਿੱਚ ਦਾਣੇ ਦੋਨਾਂ ਵੈਰਾਈਟੀਆਂ ਦੇ ਵਿੱਚ, ਜਿਹੜੀ ਆਪਣੀ ਹੈਗੀ ਜੀ PR 131 variety, ਇਹਦੀ ਆਪਾਂ ਦਾਣਿਆਂ ਦੀ ਜਿਹੜੀ ਸੰਖਿਆ, ਦਾਣਿਆਂ ਦੀ ਗਿਣਤੀ ਕੀਤੀ ਸੀ, ਇਹਦੇ ਜਿਹੜੇ ਦਾਣਿਆਂ ਦੀ ਗਿਣਤੀ ਹੈ ਇੱਕ ਮੁੰਜਰ ਦੇ ਵਿੱਚ 170 ਤੋਂ ਲੈ ਕੇ 180 ਦੇ ਲਗਭਗ ਦਾਣੇ ਨੇ। ਬਾਕੀ ਹਰ ਇੱਕ ਮੁੰਜਰ ਦੇ ਵਿੱਚ ਬਰਾਬਰ ਨਹੀਂ, ਕੋਈ ਦਾਣਿਆਂ ਦਾ ਕੋਈ ਫਰਕ ਪੈਂਦਾ, ਵੱਧ ਘੱਟ ਵੀ ਹੋ ਸਕਦੇ ਨੇ। 170 ਤੋਂ ਆਪਾਂ ਦੋ ਤਿੰਨ ਮੁੰਜਰਾਂ ਦੇ ਦਾਣੇ ਗਿਣੇ ਸੀ ਤੇ 170 ਤੋਂ ਲੈ ਕੇ 180 ਦੇ ਦਾਣਿਆਂ ਦੀ ਸੰਖਿਆ ਇੱਕ ਲਗਭਗ ਹੈਗੀ ਜੀ 131 ਦੇ ਵਿੱਚ। ਤੇ ਜਿਹੜੀ ਆਪਣੀ Supreme 110 ਵੈਰਾਈਟੀ ਹੈ, ਇਹਦੀ ਜਿਹੜੀ ਦਾਣਿਆਂ ਦੀ ਸੰਖਿਆ ਇਹਦੇ ਨਾਲੋਂ ਜ਼ਿਆਦਾ ਹੈ। ਇਹਦੀ ਜਿਹੜੀ ਆਪਣੇ ਦਾਣੇ 170 75 ਤੋਂ ਲੈ ਕੇ 210 ਤੱਕ ਇਹਦੀ ਆਪਾਂ ਦਾਣਿਆਂ ਦੀ ਗਿਣਤੀ ਕੀਤੀ ਹੋਈ ਹੈ। ਇਹ ਵੀ ਆਪਾਂ ਦੋ ਤਿੰਨ ਮੁੰਜਰਾਂ ਦੀ ਕੀਤੀ, ਨਹੀਂ ਵੀ ਇਹ ਨਹੀਂ ਵੀ ਇੱਕ ਮੁੰਜਰ ਦੀ ਕਰਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਪਏ ਹਾਂ। ਆਪਾਂ ਦੋ ਤਿੰਨ ਮੁੰਜਰਾਂ ਦੀ ਆਪਾਂ 31 ਦੇ ਵਿੱਚ ਕੀਤੀ ਸੀ, ਉਹਨਾਂ ਦੀ ਵੀ ਐਵਰੇਜ 170 80 75 80 ਤੱਕ ਆਉਂਦੀ ਹੈ। ਤੇ ਜਿਹੜੀ ਆਪਾਂ Supreme 110 ਵੈਰਾਈਟੀ ਦੀ ਵੀ ਦੋ ਤਿੰਨ ਮੁੰਜਰਾਂ ਦੀ ਆਪਾਂ ਜਿਹੜੀ ਦਾਣਿਆਂ ਦੀ ਗਿਣਤੀ ਕੀਤੀ ਸੀ, ਇਹਦੀ ਆਪਣੀ 170 ਤੋਂ ਲੈ ਕੇ ਇੱਕ ਆਪਣੇ 210 ਤੱਕ ਦਾਣਿਆਂ ਦੀ ਗਿਣਤੀ ਇਹਨਾਂ ਦੋਨਾਂ ਵੈਰਾਈਟੀਆਂ ਦੀ ਹੈਗੀ ਹੈ ਜੀ। ਤੇ ਜਿਹੜੇ 100 200 100 Supreme 110 ਦੇ ਜਿਹੜੇ ਦਾਣਿਆਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ, ਜ਼ਿਆਦਾ ਹੈ। ਬਾਕੀ ਝਾੜ ਤੇ ਪਤਾ ਲੱਗ ਜੂ ਦਾ, ਝਾੜ ਦੋਨਾਂ ਵੈਰਾਈਟੀਆਂ ਦਾ ਵਧੀਆ। ਬਾਕੀ ਜਿਹੜਾ ਝਾੜ ਹੈ ਆਪਣਾ ਇੱਕ ਲਵਾਈ ਤੇ, ਪਨੀਰੀ ਦੀ ਉਮਰ ਤੇ, ਕਿਹੜੇ ਆਪਾਂ ਸਪਰੇਹਾਂ, ਜੇਕਰ ਬਿਮਾਰੀ ਨਹੀਂ ਆਉਂਦੀ, ਉਸ ਤੇ ਡਿਪੈਂਡ ਕਰਦਾ ਆਪਣਾ ਪਾਣੀ ਤੇ ਆਪਣੀ ਜ਼ਮੀਨ ਤੇ। ਕਿਉਂਕਿ ਕੋਈ ਵੀ ਵੈਰਾਈਟੀ ਹੈ ਸਾਰੇ ਪੰਜਾਬ ਦੇ ਵਿੱਚ, ਕਿਉਂਕਿ ਵੱਖ-ਵੱਖ ਤਰ੍ਹਾਂ ਦੀਆਂ ਮਿੱਟੀਆਂ ਨੇ, ਪਾਣੀ ਹੈ, ਤੇ ਕੋਈ ਵੀ ਵੈਰਾਈਟੀ ਸਾਰੇ ਪੰਜਾਬ ਦੇ ਵਿੱਚ ਇੱਕੋ ਜਿਹਾ ਝਾੜ ਨਹੀਂ ਦੇ ਸਕਦੀ, ਵੱਖੋ ਵੱਖ ਆਪਣੇ ਪਾਣੀ ਦੇ, ਬਾਕੀ ਆਪਣੀ ਸਾਂਭ ਸੰਭਾਲ ਤੇ ਜਿਹੜਾ ਆਪਣਾ ਵੱਡਾ ਕੇ ਮੇਨ ਕਾਰਨ ਹੈ, ਜੇਕਰ ਆਪਾਂ ਪਨੀਰੀ ਜ਼ਿਆਦਾ ਵੱਡੀ ਲਗਾਉਣੇ ਆ, ਉਹਦਾ ਵੀ ਪ੍ਰਭਾਵ ਪੈਂਦਾ। ਜੇਕਰ ਆਪਾਂ ਉੱਲੀ ਨਾਸ਼ਕ ਸਪਰੇਅ ਆਪਾਂ ਨਿਸਾਰੇ ਜਾਂ ਗੋਭ ਸਮੇਂ ਨਹੀਂ ਕਰਦੇ, ਉਹਦਾ ਵੀ ਕੋਈ ਪ੍ਰਭਾਵ ਪੈਂਦਾ। ਜੇਕਰ ਆਪਣੇ ਖੇਤ ਵਿੱਚ ਉੱਲੀ ਦੀ ਬਿਮਾਰੀ ਕਿਸੇ ਪ੍ਰਕਾਰ ਦੀ ਆ ਜਾਂਦੀ ਹੈ, ਉਹਦੇ ਨਾਲ ਜਿਹੜੇ ਦਾਣੇ ਹੌਲੇ ਹੌਲੇ ਹੋ ਜਾਂਦੇ ਨੇ। ਤੇ ਬਾਕੀ ਆਪਣਾ ਜਿਹੜਾ ਪਾਣੀ ਦਾ ਪ੍ਰਬੰਧ ਕਿੱਦਾਂ ਰਿਹਾ, ਯੂਰੀਆ ਖਾਦ ਆਪਾਂ ਕਿੰਨੇ ਦਿਨਾਂ ਵਿੱਚ ਪੂਰੀ ਕਰਦੇ ਹਾਂ, ਸਾਰੀਆਂ ਗੱਲਾਂ ਜਿਹੜੀਆਂ ਆਪਣਾ ਮੌਸਮ ਸਭ ਤੋਂ ਜਿਹੜਾ ਮੇਨ ਮੌਸਮ ਹੈ। ਜੇਕਰ ਮੌਸਮ ਫਸਲ ਦੇ ਅਨੁਕੂਲ ਰਹਿੰਦਾ ਤਾਂ ਝਾੜ ਆਪਣਾ ਵਧੀਆ ਆਪਾਂ ਨੂੰ ਦੇਖਣ ਨੂੰ ਮਿਲਦਾ, ਯਾਨੀ ਕਿ ਸਾਰੀਆਂ ਗੱਲਾਂ ਡਿਪੈਂਡ ਕਰਦੀਆਂ ਨੇ। ਬਾਕੀ ਆਪਾਂ ਆਉਣ ਵਾਲੇ ਵੇਖੀਏ ਤਾਂ ਦਾਣਿਆਂ ਦੀ ਸੰਖਿਆ 131 ਦੀ ਦਸ ਦਾ ਇਹ ਦੋ ਆਪਣੇ Supreme 110 ਦੇ ਨਾਲੋਂ ਘੱਟ ਹੈ। ਬਾਕੀ ਝਾੜ ਦੇ ਪੱਖੋਂ ਪਿਛਲੇ ਸਾਲ ਵੇਖਿਆ ਵੀ ਝਾੜ ਦੇ ਤਾਂ ਦੋਨੋਂ ਵੈਰਾਈਟੀਆਂ ਦਾ ਬਹੁਤ ਵਧੀਆ ਰਿਹਾ ਸੀ। ਬਾਕੀ ਆਪਣੀ ਤੁਸੀਂ ਪਿਛਲੇ ਵੀਡੀਓ ਦੇਖ ਸਕਦੇ ਹੋ, ਆਪਾਂ ਸਾਰਾ ਤੁਹਾਡੇ ਨਾਲ ਆਪਾਂ ਜਾਣਕਾਰੀ ਸ਼ੇਅਰ ਕੀਤੀ ਵੀ ਪਿਛਲੇ ਸਾਲ 31 ਦਾ, ਪਿਛਲੇ 2 ਸਾਲਾਂ ਦਾ ਝਾੜ ਕਿੰਨਾ ਹੈ ਤੇ ਜਿਹੜਾ Supreme 110 ਦਾ ਝਾੜ ਕਿੰਨਾ ਪਿਛਲੇ ਸਾਲਾਂ ਦਾ ਆਇਆ ਹੈ। ਤੇ ਇਹ ਆਪਣੇ ਦਾਣੇ ਦੀ ਸੰਖਿਆ ਹੈ, ਯਾਨੀ ਕਿ PR 131 ਦੀ 170 ਤੋਂ 180 ਤੇ ਜਿਹੜੀ Supreme 110 ਹੈ, ਇਹਦੀ 170 ਤੋਂ ਲੈ ਕੇ 210 ਤੱਕ ਦਾਣਿਆਂ ਦੀ ਸੰਖਿਆ ਹੈਗੀ ਹੈ। ਬਾਕੀ ਆਉਣ ਵਾਲੇ ਹੁਣ 5-7 ਦਿਨਾਂ ਦੇ ਵਿੱਚ ਆਪਣੀ ਵਾਢੀ ਸ਼ੁਰੂ ਹੋ ਜਾਣੀ ਹੈ ਝੋਨੇ ਦੀ, ਤੇ ਤਕਰੀਬਨ ਸਾਰੇ ਵੈਰਾਈਟੀਆਂ ਦਾ ਝਾੜ ਹੌਲੀ ਹੌਲੀ ਆਪਣੇ ਸਾਹਮਣੇ ਆਉਂਦਾ ਜਾਣਾ, ਉਹ ਵੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। PR 131 ਦਾ ਵੈਰਾਈਟੀ ਦਾ ਝਾੜ ਤੇ ਜਿਹੜਾ Supreme 110 ਵੈਰਾਈਟੀ ਦਾ ਝਾੜ, ਇਹ ਇੱਕ ਆਪਣੇ ਅੰਦਾਜ਼ੇ ਨੇ। ਬਾਕੀ ਜਿਹੜਾ ਪੱਕਾ ਝਾੜ ਆਪਣਾ ਪਤਾ ਤਾਂ ਜਦੋਂ ਕੰਡੇ ਤੇ ਫਸਲ ਜਾਂਦੀ ਉਦੋਂ ਪਤਾ ਲੱਗਦਾ ਵੀ ਝਾੜ ਕਿੰਨਾ। ਬਾਕੀ ਝਾੜ ਦੋਨੋਂ ਫਸਲਾਂ ਜਿਹੜੀ ਆਪਾਂ ਦੇਖੀਏ ਵੀ ਜਿਹੜਾ ਆਪਣਾ ਫਾਬੇ ਬਹੁਤ ਵਧੀਆ, ਦੋਨੋਂ ਫਸਲਾਂ ਦਾ ਝਾੜ ਦੇਖਣ ਨੂੰ ਬਹੁਤ ਵਧੀਆ ਲੱਗਦਾ ਹੈ। ਤੇ ਬਾਕੀ ਮੌਸਮ ਤੇ ਆ ਝਾੜ ਜੋ ਵੀ ਆਉਂਦਾ, ਤੁਹਾਡੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।